ਪੰਜਾਬੀ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਆਪਾਂ ਅੱਜ ਸੁਣਿਆ, ਸਾਨੂੰ ਸਾਰਿਆਂ ਨੂੰ ਪਤਾ ਸੀਗਾ ਛੋਟੇ ਹੁੰਦੇ ਨੂੰ ਕਿ ਜਿਹੜਾ ਹਿੰਦੁਸਤਾਨ ਦੀ ਹਕੂਮਤ ਬਹੁਤ ਜ਼ੁਲਮ ਕਰਦੇ ਨੇ, ਪਰ ਸਾਨੂੰ ਕਦੇ ਨਹੀਂ ਲੱਗਦਾ ਸੀ ਕਿ ਇੱਥੇ ਆ ਕੇ, ਕੈਨੇਡਾ 'ਚ ਇੱਥੇ ਆ ਕੇ ਸਾਨੂੰ ਇਹੋ ਜਿਹਾ ਖਤਰਾ ਹੋ ਸਕਦਾ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਇੱਥੇ ਹੈਗਾ ਆ ਤੇ ਜਿੰਨਾ ਕੁ ਮੇਰਾ ਤਾਕਤ ਹੈਗਾ, ਮੈਂ ਹਟੂੰਗਾ ਨਹੀਂ ਜਦ ਤੱਕ ਜਸਟਿਸ ਤੇ ਇਨਸਾਫ ਅ, ਮਿਲੂਗਾ ਇਸ ਇਸ ਮਾਮਲੇ ਦੇ ਵਿੱਚ। ਮੈਂ ਹਟਣਾ ਨਹੀਂ ਹੈਗਾ ਜਦ ਤੱਕ ਸਾਰੇ ਹੀ ਜਿਹੜਾ ਵੀ ਕੋਈ ਲਿੰਕ ਹੋਵੇ, ਉਹਦਾ ਪੂਰੀ ਖੋਜ ਕੀਤਾ ਜਾਵੇ ਤੇ ਜੋ ਨਿਆਂ ਆ, ਜੋ ਜਸਟਿਸ ਹੈ, ਜੋ ਇਨਸਾਫ ਹੈ, ਉਹ ਕੀਤਾ ਜਾਵੇ।
Three suspects have been arrested and charged for their alleged involvement. This investigation does not end. We are aware that others may have played a role.
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤਾਂ ਪਤਾ ਲੱਗ ਗਿਆ ਭਾਰਤ ਵਾਲਿਓ ਜਾਂ ਭਾਰਤ ਦੇ ਲੋਕੋ ਕਿ ਬਗਾਨੇ ਮੁਲਕ ਦੇ ਵਿੱਚ ਜਾ ਕੇ ਹੱਤਿਆ ਕਰਨੀ। ਭਾਈ ਹਰਦੀਪ ਸਿੰਘ ਨਿੱਜਰ ਦੀ ਆਪਾਂ ਗੱਲ ਕਰ ਰਹੇ ਹਾਂ। ਦੋ ਹਜ਼ਾਰ ਤੇਈ ਦੇ ਵਿੱਚ ਅਠਾਰਾਂ ਜੂਨ ਨੂੰ ਸਰੀ ਦੇ ਗੁਰਦੁਆਰੇ ਦੇ ਬਾਹਰ ਭਾਈ ਨਿੱਜਰ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਉਸ ਤੋਂ ਬਾਅਦ ਪਾਰਲੀਮੈਂਟ ਵਿੱਚ ਜਸਟਿਨ ਟਰੂਡੋ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਇਹ ਭਾਰਤੀ ਏਜੰਸੀਆਂ ਦਾ ਹੱਥ ਹੈ, ਉਹਨਾਂ ਕੋਲੇ ਜਿਹੜੇ ਨੇ ਸਬੂਤ ਨੇ, ਉਹਨਾਂ ਦੇ ਹੱਥ ਲੱਗੇ ਨੇ। ਤੇ ਪਰ ਭਾਰਤ ਇਸ ਤੋਂ ਲਗਾਤਾਰ ਮੁੱਕਰਦਾ ਆ ਰਿਹਾ ਸੀ ਤੇ ਭਾਰਤ ਦੇ ਚਮਚੇ, ਭਾਰਤ ਦੀ ਕੌਲੀ ਚੱਟ, ਪੰਜਾਬ ਦੇ ਕੌਲੀ ਚੱਟ ਕੁਝ ਲੀਡਰ ਇਸ ਨੂੰ ਕੈਨੇਡਾ ਨੂੰ ਕਹਿ ਰਹੇ ਸੀ ਕਿ ਇਹ ਤਾਂ ਤੁਹਾਡੇ ਕੋਲ ਸਬੂਤ ਨਹੀਂ ਕੋਈ, ਤੁਸੀਂ ਸਬੂਤ ਦਿਓ, ਸਬੂਤ ਦਿਓ। ਉਹਨਾਂ ਨੇ ਕਿਹਾ ਸੀ ਸਾਡੇ ਕੋਲੇ ਸਾਰੇ ਸਬੂਤ ਨੇ, ਅਸੀਂ ਸਬੂਤ ਵੀ ਦੇਵਾਂਗੇ। ਪਰ ਪੰਜਾਬ ਦੇ ਕੁਝ ਕੌਲੀ ਜੱਟ ਲੀਡਰ, ਕੌਲੀ ਚੱਟ ਲੀਡਰ ਕਹਿੰਦੇ ਰਹੇ ਕਿ ਇਹ ਤਾਂ ਇਲਜ਼ਾਮ ਲਾ ਰਹੇ ਨੇ, ਇਹ ਤਾਂ ਭਾਰਤ ਨੂੰ ਬਦਨਾਮ ਕਰ ਰਹੇ ਨੇ। ਹੁਣ ਉਹੀ ਤਿੰਨ ਮੁਲਜ਼ਮਾਂ ਦੀਆਂ ਤਸਵੀਰਾਂ ਪੁਲਿਸ ਨੇ ਸਾਂਝੀਆਂ ਕਰ ਦਿੱਤੀਆਂ, ਜਾਰੀ ਕਰ ਦਿੱਤੀਆਂ ਕਿ ਇਹ ਪੰਜਾਬ ਦੇ ਵੀ ਨੇ ਤੇ ਹਰਿਆਣੇ ਦੇ ਵੀ ਨੇ। ਬੇਸ਼ੱਕ ਅਸੀਂ ਮੈਂ ਉਹਦਾ ਦਾਅਵਾ ਨਹੀਂ ਕਰਦਾ ਕਿ ਉੱਥੋਂ ਦੀ ਪੁਲਿਸ ਨੇ ਇਹ ਕਿਹਾ ਹੋਣਾ ਕਿ ਨਾਲ ਇਹਨਾਂ ਦੇ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਹੱਥ ਹੈ।
ਜੇ ਹੱਥ ਹੋਇਆ ਵੀ ਤਾਂ ਸਿੱਧਮ ਸਿੱਧਾ ਭਾਰਤ ਦਾ ਹੱਥ ਹੈ ਇਸ ਦੇ ਵਿੱਚ, ਭਾਰਤ ਦੀ ਏਜੰਸੀ ਦਾ ਹੱਥ ਹੈ ਕਿ ਉਹਨਾਂ ਤਿੰਨਾਂ ਵਿਅਕਤੀਆਂ ਦੀ, ਜਿਨ੍ਹਾਂ ਦੀ ਉਮਰ ਇੱਕ ਦੀ ਅਠਾਈ ਸਾਲ ਆ, ਦੋ ਦੀ ਬਾਈ ਬਾਈ ਸਾਲ ਆ, ਕਿ ਉਹਨਾਂ ਦਾ ਭਾਈ ਨਿੱਜਰ ਦੇ ਨਾਲ ਕੋਈ ਕਲੇਸ਼ ਸੀ, ਕੋਈ ਰੰਜਿਸ਼ ਸੀ, ਕਾਹਦੇ ਖਾਤਰ ਮਾਰਿਆ ਉਸ ਨੂੰ? ਇਹ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਆ ਜਾਵੇਗਾ। ਜਿਸ ਤਰ੍ਹਾਂ ਕਹਿੰਦੇ ਲਾਰੈਂਸ ਬਿਸ਼ਨੋਈ ਦਾ ਇਹਦੇ ਵਿੱਚ ਹੱਥ ਆ, ਉਹਨਾਂ ਵੱਲੋਂ ਮੁਹੱਈਆ ਕਰਵਾਏ ਗਏ ਸੀ। ਇਹ ਤਿੰਨੇ ਜਿਹੜੇ ਪੰਜਾਬੀ ਮੁੰਡੇ ਨੇ, ਭਾਰਤੀ ਆਪਾਂ ਕਹਿ ਦਈਏ, ਇਹ ਦੋ ਹਜ਼ਾਰ ਇੱਕੀ ਦੇ ਵਿੱਚ ਸਟੱਡੀ ਵੀਜ਼ੇ ਤੇ ਗਏ ਸੀ। ਇਹਨਾਂ ਦੇ ਨਾਮ ਹਨ ਕਰਨਪ੍ਰੀਤ ਸਿੰਘ ਅਠਾਈ ਸਾਲ, ਕਮਲ ਪ੍ਰੀਤ ਸਿੰਘ ਬਾਈ ਸਾਲ ਤੇ ਕਰਨ ਬਰਾੜ ਬਾਈ ਸਾਲ। ਇਹਨਾਂ ਨੂੰ ਸ਼ੁੱਕਰਵਾਰ ਨੂੰ ਸਰੀ ਦੇ ਵਿੱਚ ਜਿਹੜਾ ਕਾਬੂ ਕਰ ਲਿਆ ਸੀ। ਹੁਣ ਇਹਨਾਂ ਦੀਆਂ ਤਸਵੀਰਾਂ ਜਾਰੀ ਕਰ ਦਿੱਤੀਆਂ। ਹੁਣ ਭਾਰਤ ਇਸ ਤੋਂ ਮੁੱਕਰ ਕੇ ਦਿਖਾਵੇ, ਹੁਣ ਮੋਦੀ ਇਸ ਤੋਂ ਮੁੱਕਰ ਕੇ ਦਿਖਾਵੇ। ਤੁਸੀਂ ਜਾ ਕੇ ਕੈਨੇਡਾ ਦੇ ਵਿੱਚ ਮੁੰਡੇ ਮਾਰ ਦਿੰਦੇ ਹੋ, ਤੁਸੀਂ ਜਾ ਕੇ ਇੰਗਲੈਂਡ ਦੇ ਵਿੱਚ ਜ਼ਹਿਰ ਦੇ ਕੇ ਮਾਰ ਦਿੰਦੇ ਹੋ, ਤੁਸੀਂ ਪਾਕਿਸਤਾਨ ਦੇ ਵਿੱਚ ਭਾਈ ਪੰਜਵੜ ਨੂੰ ਮਾਰ ਦਿੰਦੇ ਹੋ, ਹਰਦੀਪ ਸਿੰਘ ਨਿੱਜਰ ਨੂੰ ਮਾਰ ਦਿੰਦੇ ਹੋ, ਤੇ ਤੁਸੀਂ ਜਿਹੜਾ ਪਹਿਲਾਂ ਇੱਥੇ ਦੀਪ ਸਿੱਧੂ ਨੂੰ ਮਾਰਿਆ ਗਿਆ ਹਰਿਆਣੇ ਦੇ ਵਿੱਚ ਸ਼ੰਭੂ ਬਾਰਡਰ ਦੇ ਕੋਲ, ਤੁਸੀਂ ਇੱਕ ਐਕਸੀਡੈਂਟ ਦਾ ਬਹਾਨਾ ਬਣਾ ਦਿੱਤਾ, ਸਿੱਧੂ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਾਰ ਦਿੱਤਾ। ਉਹੀ ਲਾਰੈਂਸ ਬਿਸ਼ਨੋਈ ਜਿਨ੍ਹਾਂ ਨੇ ਇਹ ਕਾਰਾ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਨੂੰ ਮਾਰਿਆ, ਉਹੀ ਲਾਰੈਂਸ ਬਿਸ਼ਨੋਈ ਦਾ ਫੇਰ ਹੱਥ ਦੱਸਿਆ ਜਾ ਰਿਹਾ। ਹੁਣ ਤਾਂ ਤੁਸੀਂ ਮੰਨ ਜਾਓ ਕਿ ਭਾਈ ਜਿਹੜਾ ਸਿੱਧੂ ਮੂਸੇਵਾਲਾ ਮਾਰਿਆ ਗਿਆ, ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ, ਉਹ ਕੋਈ ਆਮ ਕਤਲ ਨਹੀਂ ਸੀ, ਉਹ ਗੈਂਗਸਟਰਾਂ ਦਾ ਕਤਲ ਨਹੀਂ ਸੀ, ਉਹ ਤਾਂ ਇੱਕ ਘੜੀ ਇਹਨਾਂ ਨੇ ਸਾਜ਼ਿਸ਼ ਸੀ ਬਣਾਇਆ ਗਿਆ ਜੀ, ਫਲਾਨੇ ਕਰਕੇ ਮਾਰਿਆ ਗਿਆ, ਉੱਥੇ ਅਖਾੜਾ ਨਹੀਂ ਲਾਉਣ ਗਿਆ, ਨਾ ਲਾਉਣ ਦਿੱਤਾ, ਉਹ ਐ ਕਾਫੀ ਇਹਨਾਂ ਨੇ ਉਲਝਾਇਆ ਹੋਇਆ ਸੀ ਮਿੰਟੂ ਖੇੜੇ ਦਾ, ਹੋਰ ਜੋ ਵੀ ਆ, ਪਰ ਉਸ ਦਾ ਕਾਤਲ ਜਿਹੜਾ ਇੱਕ ਏਜੰਸੀਆਂ ਵੱਲੋਂ ਕਰਵਾਇਆ ਗਿਆ। ਉਹਦਾ ਐਸ ਵਾਈ ਐਲ ਗੀਤ, ਪੰਜਾਬ ਗੀਤ, ਕੁਝ ਹੋਰ ਗੀਤ ਜਿਹੜੇ ਮੰਨ ਲਓ ਲੀਕ ਕੀਤੇ ਗਏ ਨੇ। ਜਿਹੜਾ ਪਹਿਲਾਂ ਭਰਪੂਰ ਸਿੰਘ ਕਹਿੰਦਾ ਹੁੰਦਾ ਸੀ, ਜਿਸ ਦੇ ਵਿੱਚ ਕੋਈ ਵੀ ਜਿਨ੍ਹਾਂ ਦੀ ਜਿਹੜਾ ਨੌਜਵਾਨ ਆਜ਼ਾਦੀ ਦੀ ਗੱਲ ਕਰੂਗਾ ਜਾਂ ਸੰਤ ਭਿੰਡਰਾਂ ਵਾਲੇ ਦੀ ਗੱਲ ਕਰੂਗਾ, ਉਹਨਾਂ ਨੂੰ ਸਰਕਾਰਾਂ ਨਹੀਂ ਛੱਡਦੀਆਂ। ਇਹ ਸਾਰੇ ਜਿੰਨੇ ਨੌਜਵਾਨ, ਦੀਪ ਸਿੱਧੂ ਹੋ ਗਿਆ, ਸਿੱਧੂ ਮੂਸੇਵਾਲਾ ਹੋ ਗਿਆ, ਭਾਈ ਹਰਦੀਪ ਸਿੰਘ ਨਿੱਜਰ ਹੋ ਗਿਆ, ਭਾਈ ਅਵਤਾਰ ਸਿੰਘ ਖੰਡਾ ਹੋ ਗਿਆ, ਭਾਈ ਪਰਮਜੀਤ ਪੰਜਵੜ ਹੋ ਗਿਆ, ਜਾਂ ਕੁਝ ਹੋਰ ਨੌਜਵਾਨ ਨੇ ਜਿਹੜੇ ਮਾਰੇ ਗਏ ਨੇ, ਸਾਰੇ ਸੰਤ ਭਿੰਡਰਾਂ ਵਾਲੇ ਦੀ ਗੱਲ ਕਰਦੇ ਸੀ, ਆਜ਼ਾਦੀ ਦੀ ਗੱਲ ਕਰਦੇ ਸੀ, ਇਸ ਕਰਕੇ ਮਾਰੇ ਗਏ ਨੇ। ਤੇ ਕੈਨੇਡਾ ਨੇ ਤਾਂ ਪਹਿਲੇ ਦਿਨ ਤੋਂ ਹੀ ਪਾਰਲੀਮੈਂਟ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਭਾਰਤ ਦਾ ਸਿੱਧਮ ਸਿੱਧਾ ਹੱਥ ਆ, ਪਰ ਮੋਦੀ ਤੇ ਉਹਦੇ ਚਮਚੇ ਜਿਹੜੇ ਨੇ ਕਿ ਉਹ ਇਸ ਗੱਲ ਨੂੰ ਕਬੂਲ ਨਹੀਂ ਕਰ ਰਹੇ ਸੀ ਕਿ ਨਹੀਂ, ਸਾਡਾ ਹੱਥ ਨਹੀਂ ਜੀ, ਇਹਨੂੰ ਤੁਸੀਂ ਸਬੂਤ ਪੇਸ਼ ਕਰੋ, ਸਬੂਤ ਪੇਸ਼ ਕਰੋ। ਅਗਲਿਆਂ ਨੇ ਪੂਰਾ ਐ ਠੋਸ ਕਦਮ ਜਦੋਂ ਪੂਰਾ ਜਦੋਂ ਸਾਰਾ ਕੁਝ ਇਨਵੈਸਟੀਗੇਸ਼ਨ ਹੋ ਗਈ, ਤਾਂ ਉਹਨਾਂ ਨੇ ਹੁਣ ਜਾਰੀ ਕੀਤੀਆਂ ਤਸਵੀਰਾਂ। ਉਹਨਾਂ ਕੋਲੇ ਸਬੂਤ ਸੀ। ਬਿਨਾਂ ਸਬੂਤ ਦੇ ਵਿੱਚੋਂ ਕੈਨੇਡਾ ਦਾ ਪ੍ਰਧਾਨ ਮੰਤਰੀ ਹੋਵੇ, ਉਹ ਪਾਰਲੀਮੈਂਟ ਦੇ ਵਿੱਚ ਬਿਆਨ ਦੇ ਦੇ ਕਿ ਭਾਰਤ ਦਾ ਹੱਥ ਆ, ਭਾਰਤੀ ਏਜੰਸੀ ਦਾ ਹੱਥ ਆ, ਇਹ ਇੱਥੋਂ ਵਾਲੇ ਲੀਡਰ ਤਾਂ ਹੈ ਨਹੀਂ ਕਿ ਇੱਥੋਂ ਬਿੰਦ ਕੁਛ ਕਹਿ ਦੇਣਗੇ, ਉਸ ਤੋਂ ਬਾਅਦ ਫਿਰ ਮੁੱਕਰ ਜਾਣਗੇ। ਉਹ ਕੈਨੇਡਾ ਦਾ ਪ੍ਰਧਾਨ ਮੰਤਰੀ ਆ, ਨਾ ਕਿ ਤੁਹਾਡੇ ਵਾਂਗੂ ਆ ਜਿਹੜੇ ਲੰਡੂ ਜਿਹੜੇ ਤੁਰੇ ਫਿਰਦੇ ਨੇ ਲੀਡਰ ਪੰਜਾਬ ਦੇ ਵਿੱਚ, ਦਲ ਬਦਲੂ, ਇਧਰੋਂ ਉਧਰ ਮਾਰ ਗਏ ਟਪੂਸੀ, ਉਧਰੋਂ ਉਧਰ ਮਾਰ ਗਏ, ਕਿਸੇ ਦਾ ਦੀਨ ਨਹੀਂ, ਕਿਸੇ ਦਾ ਧਰਮ ਨਹੀਂ। ਹੁਣ ਤਾਂ ਸਿੱਧਾ ਹੋ ਗਿਆ ਕਿ ਜਿਹੜੀ ਇਹ ਕਾਤਲਾਂ ਨਾਲ ਇੱਕ ਕੜੀ ਜੁੜੀ ਹੋਈ ਆ, ਜਿਹੜੀ ਦੀਪ ਸਿੱਧੂ ਤੋਂ ਲੈ ਕੇ ਸਿੱਧੂ ਮੂਸੇਵਾਲਾ, ਫਿਰ ਅਵਤਾਰ ਸਿੰਘ ਖੰਡਾ, ਪਰਮਜੀਤ ਸਿੰਘ ਪੰਜਵੜ, ਹਰਦੀਪ ਸਿੰਘ ਨਿੱਜਰ ਤੇ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਹਮਲਾ ਵੀ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਸੀ ਗੁਰਬਖਸ਼ ਸਿੰਘ ਪੰਨੂ ਤੇ, ਜਿਹਨੂੰ ਕਹਿੰਦੇ ਇਹ ਖਾਲਿਸਤਾਨੀ ਆ ਮੂਵਮੈਂਟ ਦੇ ਜਿਹੜਾ ਖਾਲਿਸਤਾਨ ਚਲਾਉਂਦਾ ਹੈਗਾ ਜਾਂ ਖਾਲਿਸਤਾਨੀ ਦੀ ਗੱਲ ਕਰਦਾ, ਆਜ਼ਾਦੀ ਦੀ ਗੱਲ ਕਰਦਾ। ਪਰ ਹੁਣ ਭਾਰਤ ਵਾਸੀਓ, ਹੁਣ ਤੁਸੀਂ ਇਹ ਮੋਦੀ ਦੀਆਂ ਕਰਤੂਤਾਂ ਦੇਖੋ। ਪਹਿਲਾਂ ਚਿੱਟੀ ਸਿੰਘਾਪੁਰ ਦੇ ਵਿੱਚ ਜਿਹੜੇ ਸਿੱਖ ਮਾਰੇ ਸੀ, ਉਦੋਂ ਕਦੇ ਮੁਸਲਮਾਨਾਂ ਦਾ ਨਾਮ ਲਿੱਤਾ ਜਾਂਦਾ ਸੀ, ਕਦੇ ਹਿੰਦੂਆਂ ਦਾ ਨਾਮ ਲਿੱਤਾ ਜਾਂਦਾ ਸੀ, ਪਰ ਮਾਰੇ ਕਿਹਨੇ ਸੀ? ਭਾਰਤ ਦੀਆਂ ਏਜੰਸੀਆਂ ਤੋਂ ਫੌਜ ਨੇ ਮਰਵਾਏ। ਫੌਜ ਵੱਲੋਂ ਜਿਹੜੇ ਉਹ ਬੰਦੇ ਮਾਰੇ ਗਏ ਸੀ ਸਿੱਖ ਨੌਜਵਾਨ। ਇਹ ਤਾਂ ਹਿੰਮਤ ਕਰਕਰੇ ਨੇ ਜਿਹੜੇ ਇਹਨਾਂ ਦੇ ਪੋਲ ਖੋਲ੍ਹੇ ਸੀ ਮੋਦੀ ਦੇ, ਤੇ ਤਾਂ ਜਾ ਕੇ ਪਤਾ ਲੱਗਿਆ। ਇਹ ਜਿੰਨਾ ਵੀ ਤੁਸੀਂ, ਅਸੀਂ ਤਾਂ ਪਹਿਲਾਂ ਹੀ ਪਿੱਟਦੇ ਹੁੰਦੇ ਆ ਕਿ ਜਿਹੜਾ ਤੁਸੀਂ ਆਮ ਵਰਤਾਰਾ ਕਹਿ ਦਿੰਦੇ ਹੋ ਜੀ, ਆਮ ਮੌਤ ਆਈ, ਗੈਂਗਸਟਰਾਂ ਦੇ ਨਾਂ ਲਾ ਦਿੰਦੇ ਹੋ, ਇਹ ਪਹਾੜੇ ਦੇ ਟੱਟੂ ਨੇ। ਇਹਨਾਂ ਨੂੰ ਦੇ ਕੇ ਲੱਖਾਂ ਰੁਪਈਆ ਪਹਿਲਾਂ ਇਹ ਰੇਕੀ ਕਰਦੇ ਨੇ। ਰੇਕੀ ਕਰਦੇ ਬਾਅਦ 'ਚ ਫਿਰ ਉਹਨੂੰ ਭਾਈ ਹਰਦੀਪ ਸਿੰਘ ਨਿੱਜਰ ਦੀ ਰੇਕੀ ਕਰਦੇ ਰਹੇ। ਫਿਰ ਜਦੋਂ ਪਤਾ ਲੱਗਿਆ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਦੇ ਵਿੱਚ ਜਦੋਂ ਆਪਣੀ ਕਾਰ ਦੇ ਵਿੱਚ ਬਹਿੰਦਾ ਹੈਗਾ, ਤਾਂ ਉਹਨੂੰ ਗੋਲੀਆਂ ਮਾਰ ਕੇ ਉੱਥੇ ਕਤਲ ਕੀਤਾ ਜਾਂਦਾ ਹੈਗਾ। ਹੁਣ ਤਾਂ ਪਤਾ ਲੱਗ ਗਿਆ ਕਿ ਜਿਹੜੇ ਪੰਜਾਬ ਦੇ ਨੇ ਮੁੰਡੇ ਨੇ, ਜਿਨ੍ਹਾਂ ਦੀ ਉਮਰ ਬਾਈ ਬਾਈ ਸਾਲ ਆ, ਤੇ ਹੁਣ ਜੇਕਰ ਉੱਥੋਂ ਦੀ ਅਦਾਲਤ ਵੱਲੋਂ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ, ਫਿਰ ਇੱਥੇ ਦੇ ਮਾਪੇ ਪਿੱਟਣਗੇ ਜੀ, ਸਾਡੇ ਮੁੰਡੇ ਤਾਂ ਬੇਕਸੂਰ ਨੇ, ਸਾਡੇ ਮੁੰਡਿਆਂ ਨੂੰ ਛੁਡਾ ਲਓ, ਸਾਡੇ ਮੁੰਡਿਆਂ ਨੂੰ ਐਂ ਕਰ ਲਓ, ਦੁਹਾਈਆਂ ਪਾਉਂਦੇ ਨੇ। ਪਹਿਲਾਂ ਪਾਕਿਸਤਾਨ ਦੇ ਵਿੱਚ ਹੋਇਆ, ਜਿਵੇਂ ਸਰਬਜੀਤ ਸਿੰਘ ਦੇ ਨਾਲ ਜਿਹੜਾ ਉੱਥੋਂ ਦਾ ਰੇਕੀ ਕਰਦਾ ਰਿਹਾ ਪਾਕਿਸਤਾਨ ਦੀ, ਉਹਨੂੰ ਜਿਹੜਾ ਉੱਥੋਂ ਜਿਹੜਾ ਅਦਾਲਤ ਦੇ ਵਿੱਚ ਜਿਹੜਾ ਕੀਤਾ ਗਿਆ ਸੀ, ਬਾਅਦ 'ਚ ਉਹਦਾ ਕਤਲ ਕਰ ਦਿੱਤਾ ਸੀ। ਫਿਰ ਤੁਸੀਂ ਪਿੱਟਦੇ ਹੋ।
ਵੀ ਸਾਡੇ ਨਾਲ ਸਾਡੇ ਮੁੰਡਿਆਂ ਨਾਲ ਧੱਕਾ ਹੁੰਦਾ, ਬਾਹਰਲੇ ਦੇਸ਼ਾਂ 'ਚ ਧੱਕਾ ਹੁੰਦਾਗਾ। ਤੁਹਾਡੇ ਮੁੰਡੇ ਕਰਤੂਤਾਂ ਕਰਦੇ ਨੇ, ਆਲੇ ਦੇ ਨੌਜਵਾਨਾਂ ਨੂੰ, ਗੁਰਦੁਆਰੇ ਦੇ ਪ੍ਰਧਾਨਾਂ ਨੂੰ ਟਾਰਗੇਟ ਕਰਦੇ ਨੇ। ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਦੀ ਨੌਜਵਾਨ ਉਹ ਸਿਟੀਜ਼ਨ ਨੇ। ਇਹ ਆਪਣੇ ਵਾਲਾ ਬੰਦਾ ਨਹੀਂ ਕਿ ਇੱਥੋਂ ਬੰਦਾ ਮਾਰ ਦੇ ਤਾਂ ਮੁੜ ਕੇ ਕੋਈ ਪੁੱਛਦਾ ਨਹੀਂ, ਮਰ ਗਿਆ ਮਰਾ ਗਿਆ। ਕੈਨੇਡਾ, ਅਮਰੀਕਾ, ਜਿੰਨੇ ਵੀ ਇਹ ਮੁਲਕ ਨੇ ਬਾਹਰਲੇ, ਇਹ ਤਹਿ ਤੱਕ ਜਾਂਦੇ ਨੇ। ਤਾਂ ਉਹਨਾਂ ਨੇ ਤਹਿ ਤੱਕ ਜਾ ਕੇ ਇਹਨਾਂ ਦਾ ਹੁਣ ਜਿਹੜਾ ਖੁਲਾਸਾ ਸੀ ਉਹਨਾਂ ਨੇ ਪਹਿਲਾਂ ਹੀ ਕਰ ਦਿੱਤਾ ਸੀ, ਉਹਨਾਂ ਦੇ ਹੱਥ ਸਬੂਤ ਲੱਗ ਗਏ ਸੀ। ਉਹਨਾਂ ਨੇ ਵਰਤੀ ਹੋਈ ਕਾਰ ਦੀਆਂ ਜਿਹੜੀਆਂ ਤਸਵੀਰਾਂ ਉਹ ਵੀ ਜਾਰੀ ਕਰ ਦਿੱਤੀਆਂ, ਕਿੱਥੋਂ ਆਏ, ਕਿੱਥੇ ਰਹਿੰਦੇ ਸੀ, ਕਿੱਥੇ ਗਏ ਸੀ, ਕਿਹਦੇ ਕਿਹਦੇ ਨਾਲ ਸੰਬੰਧ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਵੱਡੇ ਖੁਲਾਸੇ ਹੋ ਜਾਣੇ ਨੇ। ਲਾਰੈਂਸ ਬਿਸ਼ਨੋਈ ਦਾ ਨਾਮ ਬੇਸ਼ੱਕ ਆ ਗਿਆ, ਪਰ ਲਾਰੈਂਸ ਬਿਸ਼ਨੋਈ ਤੇ ਕਿਹਦੇ ਕਹਿਣ ਤੇ ਉਹ ਮੁੰਡੇ ਕਤਲ ਕੀਤਾ ਉਹਨਾਂ ਨੇ ਹਰਦੀਪ ਸਿੰਘ ਨਿੱਜਰ ਦਾ, ਇਹ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣ ਜਾ ਰਹੇ ਨੇ। ਮੋਦੀ ਦੀਆਂ ਪਰਤਾਂ ਖੁੱਲ੍ਹ ਰਹੀਆਂ ਨੇ। ਹਲੇ ਕਹਿੰਦੇ ਜੀ ਮੋਦੀ ਨੂੰ ਵੋਟਾਂ ਪਾ ਦਿਓ, ਭਾਜਪਾ ਨੂੰ ਵੋਟਾਂ ਪਾ ਦਿਓ। ਹੁਣ ਤੁਸੀਂ ਸਿੱਖਾਂ ਨੂੰ ਮੋਦੀ ਮਾਰੀ ਜਾਵੇ ਚੁਣ ਚੁਣ ਕੇ, ਸਿੱਖ ਨੌਜਵਾਨਾਂ ਦੀ ਘਾਣ ਕੀਤਾ ਜਾਵੇ ਤੇ ਤੁਸੀਂ ਅਜੇ ਵੋਟਾਂ ਮੰਗਦੇ, ਸ਼ਰਮ ਕਰੋ ਮਾੜੀ ਮੋਟੀ। ਲੋਕਾਂ ਨੂੰ ਵੀ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਨ੍ਹਾਂ ਨੇ ਦਾੜ੍ਹੇ ਰੱਖ ਕੇ ਪੱਗਾਂ ਵਿੱਚ ਸਿਰ ਫਸਾਏ ਹੋਏ ਨੇ, ਕਿ ਤੁਸੀਂ ਤਾਂ ਮਾੜੀ ਮੋਟੀ ਸ਼ਰਮ ਕਰ ਲਓ। ਤੁਹਾਡੇ ਨੌਜਵਾਨਾਂ ਨੂੰ, ਤੁਹਾਡੇ ਭਰਾਵਾਂ ਨੂੰ ਬਿਨਾਂ ਜ਼ੁਲਮ ਤੋਂ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ। ਜੇ ਇਹੀ ਤੁਹਾਡਾ ਕੋਈ ਭਰਾ ਜਾਂ ਸਗਾ ਤਾਏ ਚਾਚੇ ਦਾ ਮੁੰਡਾ ਹੁੰਦਾ, ਭੂਆ ਦਾ ਮੁੰਡਾ ਹੁੰਦਾ ਜਾਂ ਕੋਈ ਉਹ ਹੁੰਦਾ, ਫਿਰ ਤੁਸੀਂ ਇਸ ਬੀਜੇਪੀ ਨਾਲ ਤੁਰਦੇ ਤੁਸੀਂ? ਇਹ ਬਹੁਤ ਵੱਡੀ ਖਬਰ ਆ, ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣੇ ਨੇ। ਪਰ ਤੁਹਾਨੂੰ ਜਿਹੜਾ ਮੈਂ ਇਹ ਅੱਜ ਦੱਸ ਰਿਹਾਗਾ, ਇਹ ਮੁੰਡੇ ਪੰਜਾਬ ਦੇ ਨੇ, ਪੰਜਾਬ ਤੇ ਹਰਿਆਣਾ ਦੇ ਮੁੰਡੇ ਨੇ, ਜਿਨ੍ਹਾਂ ਦੀ ਉਮਰ ਬਾਈ ਬਾਈ ਸਾਲ ਆ, ਇੱਕ ਦੀ ਅਠਾਈ ਸਾਲ ਆ। ਹੁਣ ਦੱਸੋ ਤੁਸੀਂ ਕਿੱਡਾ ਵੱਡਾ ਇਹਨਾਂ ਨੇ ਜੁਰਮ ਕੀਤਾਗਾ, ਉਹਦਾ ਕੀ ਕਸੂਰ ਸੀ ਭਾਈ ਹਰਦੀਪ ਸਿੰਘ ਨਿੱਜਰ ਦਾ? ਜੇ ਕੋਈ ਆਪਦੀ ਖਾਲਿਸਤਾਨ ਦੀ ਗੱਲ ਕਰਦਾ ਪੰਜਾਬ ਦੇ ਵਿੱਚ, ਦੱਸੋ ਕੌਣ ਨਹੀਂ ਖਾਲਿਸਤਾਨ ਦੀ ਗੱਲ ਕਰਦਾ? ਅਨੇਕਾਂ ਜਥੇਬੰਦੀਆਂ ਨੇ ਖਾਲਿਸਤਾਨ ਦੇ ਨਾਅਰੇ ਤੇ ਗੱਲ ਕਰਦੇ ਨੇ, ਖਾਲਿਸਤਾਨ ਦੇ ਵੋਟਾਂ ਤੇ ਵੀ ਜਿਹੜੀਆਂ ਨੇ ਉਹ ਲੜਦੇ ਰਹੇ ਨੇ। ਸਿਮਰਨਜੀਤ ਸਿੰਘ ਮਾਨ ਹੋ ਗਿਆ, ਚਾਹੇ ਹੋਰ ਦਮਦਮੀ ਟਕਸਾਲ ਹੋ ਗਈ, ਦਮਦਮੀ ਟਕਸਾਲ ਦੇ ਨੌਜਵਾਨ ਹੋ ਗਏ, ਚਾਹੇ ਵੱਖ-ਵੱਖ ਜਥੇਬੰਦੀਆਂ ਹੋ ਗਈਆਂ, ਚਾਹੇ ਦਲ ਖਾਲਸਾ ਹੋ ਗਿਆ, ਇਹ ਖਾਲਿਸਤਾਨ ਦੀ ਗੱਲ ਕਰਦੇ ਨੇ। ਤੇ ਤੁਸੀਂ ਇੱਕ ਇਹ ਕਹਿ ਕੇ ਮਾਰ ਦਿੱਤਾ ਕਿ ਭਾਈ ਹਰਦੀਪ ਸਿੰਘ ਨਿੱਜਰ ਖਾਲਿਸਤਾਨ ਖਾਲਿਸਤਾਨੀ ਆ, ਖਾਲਿਸਤਾਨ ਦੀ ਗੱਲ ਕਰਦਾਗਾ। ਉਹਨਾਂ ਨੇ ਕਿਹੜਾ ਇਹੋ ਜਿਹਾ ਉਹਦੇ ਉੱਤੇ ਦੋਸ਼ ਸੀ ਜਿਹੜਾ ਉਹਨੂੰ ਬੇਕਸੂਰੇ ਨੂੰ ਮਾਰਿਆ ਗਿਆ? ਅਸੀਂ ਕੋਈ ਵੀ ਹੋਵੇ, ਅਸੀਂ ਇਕੱਲੇ ਸਿੱਖ ਦੀ ਗੱਲ ਨਹੀਂ ਕਰਦੇ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਕਿਸੇ ਹੋਰ ਧਰਮ ਦਾ ਹੋਵੇ।
ਜਿਸ ਨੂੰ ਬੇਕਸੂਰਾ ਮਾਰਿਆ ਜਾਵੇ ਤਾਂ ਬਹੁਤ ਵੱਡਾ ਪਾਪ ਆ, ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਹੁਣ ਇਹਨਾਂ ਮੁੰਡਿਆਂ ਨੂੰ ਸਜ਼ਾ ਮਿਲੂਗੀ, ਫਿਰ ਇਹ ਜਿਹੜੇ ਨੇ ਇਹਨਾਂ ਮਾਵਾਂ ਨੇ, ਪਿਓ ਨੇ, ਇਹਨਾਂ ਦੇ ਪਰਿਵਾਰ ਨੇ, ਫਿਰ ਇਹ ਪਿੱਟ- ਪਿੱਟਣਗੇ ਉੱਥੇ ਜਾ ਕੇ। ਇਹ ਜਿਹੜੇ ਜਾਂਦੇ ਨੇ ਇੱਥੋਂ ਪੰਜਾਬ ਦੇ ਵਿੱਚੋਂ ਜਾਂ ਹਰਿਆਣੇ ਦੇ ਵਿੱਚੋਂ, ਆਪਾਂ ਦੇਖਦੇ ਹਾਂ ਨਿੱਤ ਖਬਰਾਂ ਆਉਂਦੀਆਂ ਨੇ ਕਿ ਇਹਨਾਂ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਪੰਜਾਬੀਆਂ ਨੇ ਜਿਹੜਾ ਨਾਂ ਪੰਜਾਬ ਦਾ ਜਿਹੜਾ ਗਾ ਉਹ ਗੰਧਲਾ ਕੀਤਾ ਹੋਇਆਗਾ। ਇਹਨਾਂ ਦੀਆਂ ਹੁਣ ਤਸਵੀਰਾਂ ਆ ਗਈਆਂ ਨੇ, ਸਭ ਕੁਝ ਆ ਗਿਆਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਲਾਰੈਂਸ ਬਿਸ਼ਨੋਈ ਦਾ ਕਹਿੰਦੇ ਹੋ ਤੁਸੀਂ ਕਿ ਇਹਦਾ ਹੱਥ ਆ, ਹੋ ਸਕਦਾ ਹੋਵੇ ਭਾ ਇਹਨੂੰ ਤਾਂ ਅੱਜ ਤੇ ਕਿਹਨੂੰ ਕਿਉਂ ਮੈਂ ਇੱਥੇ ਸ਼ਬਦ ਕਹਿਣਾ, ਪ੍ਰਾਹੁਣਿਆਂ ਵਾਂਗੂ ਸਰਕਾਰਾਂ ਨੇ ਰੱਖਿਆਗਾ। ਸਿੱਧੂ ਮੂਸੇਵਾਲਾ ਨੂੰ ਸਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾਗਾ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਕਿ ਜਦੋਂ ਮੈਂ ਪੇਸ਼ੀ ਤੇ ਜਾਂਦਾ ਤਾਂ ਪੁਲਿਸ ਮੇਰੀ ਤਲਾਸ਼ੀ ਲੈਂਦੇ ਕਿ ਇਹਦੇ ਵਿੱਚ ਤਾਂ ਹੱਥ ਦਾ ਆਪਣੇ ਕੋਈ ਬੈਗ ਹੁੰਦਾ ਵੀ ਹੱਥ ਕੱਢ ਇਹਦੇ ਵਿੱਚੋਂ। ਹੁਣ ਉਹਨਾਂ ਨੂੰ ਡਰ ਲੱਗਦਾਗਾ। ਇਹ ਸਾਰੇ ਸਰਕਾਰਾਂ ਦੇ, ਮੈਂ ਤਾਂ ਪਹਿਲਾਂ ਕਿਹਾ ਸੀ, ਸਰਕਾਰਾਂ ਦੇ ਵਰਤਾਰੇ ਨੇ, ਸਰਕਾਰਾਂ ਦਾ ਜਿਹੜਾ ਇਹ ਕੀਤਾ ਹੋਇਆ ਕਤਲ ਆ, ਇਹ ਆਮ ਕਤਲ ਨਹੀਂ। ਇਹਨੂੰ ਗੈਂਗਸਟਰ ਨਾਲ ਜੋੜ ਲਓ, ਕਿਸੇ ਨਾਲ ਮਰਜ਼ੀ ਜੋੜ ਲਓ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਣਾ। ਸ਼ੇਅਰ ਸਕ ਨਾ ਕਰੋ, ਪਰ ਕਮੈਂਟਾਂ ਦੇ ਵਿੱਚ ਸਾਨੂੰ ਰਾਏ ਜ਼ਰੂਰ ਦੇ ਦਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਕੀ ਤੁਸੀਂ ਇਹਨਾਂ ਵੀਡੀਓ ਦੇ ਵਿੱਚ ਕਿੰਨੇ ਕੁ ਤੁਸੀਂ ਜੀ ਸੱਚਾਈ ਆ, ਕਿੰਨਾ ਕੁ ਜਿਹੜਾ ਪੱਖ ਆ ਤੁਸੀਂ ਆਪਣਾ ਜ਼ਰੂਰ ਰੱਖਣਾ ਹੈਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।